ਯਾਰ, ਆਹ ਜਿਹੜੀਆਂ ਬਲਾਕ ਸੰਮਤੀ ਦੇ ਵਿੱਚ ਪੱਗਾਂ ਲੱਥੀਆਂ ਤੇ ਉਹਦੇ ਤੇ ਜਿਹੜਾ ਗੁਰਦੀਪ ਰੰਧਾਵਾ, ਉਹਦਾ ਬੜੇ ਬੰਦਿਆਂ ਨੇ ਵਿਰੋਧ ਕੀਤਾ ਕਿ ਉਹਨੇ ਆਹ ਕਾਹਤੋਂ ਬਿਆਨ ਦਿੱਤਾ ਕਿ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਹੁੰਦੇ ਆ। ਬਾਈ, ਮੈਨੂੰ ਕੋਈ ਬੰਦਾ ਇਹ ਕਹਿ ਦੇ ਵੀ ਇਹ ਗੱਲ ਝੂਠ ਆ, ਆਪਾਂ ਬੰਦੇ ਦੇ ਜਿਵੇਂ ਕਹਿ ਲਓ ਨਾ ਉਹਦਾ ਨੀਵੀਂ ਥਾਂ ਬਹਿ ਜਾਂਗੇ ਵੀ ਵਾਕਈ ਭਾਈ ਸਾਹਿਬ ਉਹਨੇ ਗੱਲ ਝੂਠ ਕਹੀ ਆ। ਪੱਗਾਂ ਨੂੰ ਕੋਈ ਕਿੱਲ ਨਹੀਂ ਲੱਗੇ ਹੁੰਦੇ, ਇਹ ਪੱਗਾਂ ਤਾਂ ਇੱਕ ਲੀਡਰੀ ਵਾਸਤੇ ਬੰਨੀਆਂ ਗਈਆਂ ਤੇ ਜੇਕਰ ਲੱਥ ਵੀ ਗਈ ਤਾਂ ਕਿੱਡੀ ਕੁ ਗੱਲ ਆ। ਤੇ ਐਵੇਂ ਤੁਸੀਂ ਗੁਰਦੀਪ ਰੰਧਾਵੇ ਦਾ ਵਿਰੋਧ ਕਰੀ ਜਾਂਦੇ ਆ, ਕਿਉਂਕਿ ਗੁਰਦੀਪ ਰੰਧਾਵਾ ਇੱਕ ਐਮਐਲਏ ਆ, ਮੌਜੂਦਾ ਸਰਕਾਰ ਦਾ ਐਮਐਲਏ ਆ, ਤੇ ਉਹਨੇ ਇਹ ਗੱਲ ਕਹੀ ਆ, ਪੱਗਾਂ ਲੱਥ ਵੀ ਜਾਂਦੀਆਂ, ਪੱਗਾਂ ਬੰਨੀਆਂ ਵੀ ਜਾਂਦੀਆਂ, ਪੱਗਾਂ ਨੂੰ ਕਿਹੜੇ ਕਿੱਲ ਲੱਗੇ ਹੁੰਦੇ ਆ। ਤੇ ਲੋਕਾਂ ਨੇ ਕਰਤੀ ਵੀਡੀਓ ਸ਼ੇਅਰ, ਪੋਸਟਰ ਸ਼ੇਅਰ ਕਰਤਾ, ਆਹ ਕਰਤਾ, ਉਹ ਕਰਤਾ, ਤੇ ਲੋਕਾਂ ਦਾ ਸ਼ੇਅਰ ਹੋਣ ਤੇ ਕੰਮ ਦੱਬੀ ਗਿਆ। ਪਰ ਮੈਂ ਇੱਥੇ ਝਾੜੂ ਦਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਮਾਨ ਤੇ ਕੁਲ ਜਿਹੜੇ ਆਪਣੇ ਕੁਲਤਾਰ ਸਿੰਘ ਸੰਧਵਾਂ ਜੀ ਸਪੀਕਰ ਆ, ਉਹਨਾਂ ਨੂੰ ਬੇਨਤੀ ਕਰਦਾ, ਇੱਕ ਜਿਹੜਾ ਹਰਜੋਤ ਬੈਂਸ ਆ, ਇੱਕ ਇਹ ਤੁਹਾਡੇ ਘਰ ਪਾਣੀ ਚੰਗਾ ਹੋਊਗਾ, ਬਸਲੇਰੀ ਦੀ ਬੋਤਲ ਦੇ ਵਿੱਚ ਨੱਕ ਡੋਬ ਕੇ ਮਰ ਜਾਓ ਜੇ, ਜੇਕਰ ਤੁਹਾਡਾ ਇਹ ਨੱਕ ਵਿੱਚ ਆਉਂਦਾ ਹੋਇਆ ਤਾਂ। ਤੁਹਾਡੇ ਇੱਕ ਐਮਐਲਏ ਨੇ ਕਿਹਾ ਕਿ ਪੱਗਾਂ ਲੱਥ ਵੀ ਜਾਂਦੀਆਂ, ਕਿੱਡੀ ਕੁ ਗੱਲ ਆ, ਪੱਗਾਂ ਨੂੰ ਕਿਹੜੇ ਕਿੱਲ ਲੱਗੇ ਹੁੰਦੇ ਆ। ਪਹਿਲਾਂ ਮੈਂ ਗੁਰਦੀਪ ਰੰਧਾਵੇ ਤੇ ਤਾਂ ਬਾਅਦ ਚ ਜਾਣਾ। ਹਰਜੋਤ ਬੈਂਸ, ਜਿਸ ਦਿਨ ਗੁਰੂ ਤੇਗ ਬਹਾਦਰ ਜੀ ਦਾ ਤੁਸੀਂ ਦਿਨ ਮਨਾਇਆ ਅਨੰਦਪੁਰ ਸਾਹਿਬ ਦੇ ਵਿੱਚ, ਉਸ ਟਾਈਮ ਤੇ ਸੱਚਾ ਸਿੱਖ ਕਹੀ ਗਿਆ ਤੂੰ ਭਗਵੰਤ ਮਾਨ ਨੂੰ, ਤੇ ਤੇਰਾ ਸੱਚਾ ਸਿੱਖ ਦਾ ਤੇ ਮੂੰਹ ਕਿਵੇਂ ਸਿਉਂਤਾ ਗਿਆ? ਜਿਹੜਾ ਸਿੱਖ ਹੁੰਦਾ ਉਹ ਤਾਂ ਕਦੇ ਸਿੱਖੀ ਦੀ ਜੇਕਰ ਬੇਅਦਬੀ ਹੋ ਜੇ ਉਹ ਟਿਕ ਨਹੀਂ ਸਕਦਾ ਹੁੰਦਾ, ਤੇ ਤੁਸੀਂ ਕਿਵੇਂ ਟਿਕ ਗਏ? ਅੱਜ ਹਰਜੋਤ ਬੈਂਸ ਕਿਵੇਂ ਟਿਕ ਗਿਆ? ਕੁਲਤਾਰ ਸੰਧਵਾਂ ਸਪੀਕਰ ਜਿਹੜਾ ਬਾਈਬਲ ਕਰਾਂ ਦੇ ਮਸਲੇ 'ਚ ਇਹ ਕਹਿੰਦਾ ਹੁੰਦਾ ਗੁਰੂ ਨਾਲੋਂ ਪਾਰਟੀ ਵੱਡੀ ਨਹੀਂ ਹੁੰਦੀ, ਤੇ ਅੱਜ ਤੇਰੀ ਪਾਰਟੀ ਵੱਡੀ ਹੋ ਗਈ ਏ, ਬੋਲਦੇ ਨਹੀਂ ਅੱਜ, ਚੁੱਪ ਕਿਉਂ ਹੋ ਗਏ? ਕਿਹੜੀ ਗੱਲੋਂ ਹੋ ਗਏ? ਜਿਹੜੇ ਕਾਂਗਰਸੀ ਆ, ਭਾਵੇਂ ਅਕਾਲੀ ਦਲ ਵਾਲੇ ਆ, ਭਾਵੇਂ ਕੁਛ, ਤੁਸੀਂ ਇੱਕ ਦੂਜੇ ਦਾ ਮੂੰਹ ਕੁੱਟੋ, ਸਾਨੂੰ ਕੋਈ ਦਿੱਕਤ ਨਹੀਂ। ਇਹ ਸਾਰੇ ਮੂੰਹ ਕੁੱਟਦੇ ਰਹੇ ਆ। ਜੇ ਕਿਸੇ ਕਾਂਗਰਸ ਦਾ ਮਸਲਾ ਤਾਂ ਕਾਂਗਰਸੀ ਮੂੰਹ ਕੁੱਟਦੇ ਆ, ਜੇਕਰ ਅਕਾਲੀ ਦਲ ਵਾਲਿਆਂ ਦਾ ਤਾਂ ਅਕਾਲੀ ਦਲ ਹੀ ਕਰਦੇ ਰਹੇ ਆ। ਪਰ ਜਿਹੜੇ ਪੱਗਾਂ ਨੂੰ ਲੈ ਕੇ ਬਿਆਨ ਦੇਣੇ, ਇਹ ਕਿੱਡੀ ਕੁ ਤਗੜੀ ਗੱਲ ਆ। ਤੇ ਅੱਜ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਕਹੂੰਗਾ, ਗੱਲ ਬੜੀ ਗੌਰ ਨਾਲ ਸੁਣੋ ਜੇ। ਕੁਝ ਲੋਕ ਤਾਂ, ਮੈਂ ਸਾਰਿਆਂ ਨੂੰ ਨਹੀਂ ਆਂਦਾ, ਜਿਹੜਾ ਕੋਈ ਮਾੜਾ ਮੋਟਾ ਰਾਜਨੀਤੀ 'ਚ ਸਿਰ ਚੱਕਦਾ ਤੇ ਉਹਨੂੰ ਕਹਿਣਗੇ ਪੱਗ ਬੰਨਣੀ ਸਿੱਖ, ਪੱਗ ਬੰਨਣੀ ਸਿੱਖ। ਮੈਨੂੰ ਵੀ ਬੜੇ ਕਹਿੰਦੇ ਆ, ਤੇ ਮੈਂ ਕਹਿੰਦਾ ਹੁੰਦਾ ਇਹ ਪੱਗ ਤੁਹਾਡੇ ਵਾਸਤੇ ਪੰਜ ਤੋਂ ਸੱਤ ਮੀਟਰ ਦਾ ਕੱਪੜਾ ਹੋ ਸਕਦਾ। ਮੈਂ ਜੀ ਮਾਫੀ ਚਾਹੁੰਦਾ ਸਾਰੀ ਸਿੱਖ ਸੰਗਤ ਕੋਲੋਂ, ਜਿਹੜਾ ਇੱਕ ਐਮਐਲਏ ਗੁਰੂ ਦੀ ਬਖਸ਼ੀ ਹੋਈ ਦਸਤਾਰ ਨੂੰ ਇਹ ਕਹਿ ਸਕਦਾ ਕਿ ਇਹਨੂੰ ਕਿੱਲ ਨਹੀਂ ਲੱਗੇ ਹੁੰਦੇ, ਪਰ ਇੱਕ ਗੱਲ ਕਹਦਾ ਗੁਰਦੀਪ ਰੰਧਾਵਿਆ, ਪੱਗ ਨੂੰ ਕਿੱਲ ਨਹੀਂ ਲੱਗੇ ਹੁੰਦੇ, ਪਰ ਇਹਨਾਂ ਨੇ ਕਈਆਂ ਦੀ ਧੌਣ ਚੋਂ ਕਿੱਲੇ ਕੱਢੇ ਆ। ਤੂੰ ਕਿਹੜੀ ਬਾਗ ਦੀ ਮੂਲੀ ਆ? ਓਏ ਇਹਨੇ ਕਈ ਧੌਣ ਚੋਂ ਕਿੱਲੇ ਕੱਢੇ ਆ। ਇੱਥੇ ਰਾਜੇ ਮੈਂ ਕਹਿੰਦਾ ਨੀਵੇਂ ਹੋ ਕੇ ਗਏ ਆ, ਵੱਡੇ ਵੱਡੇ ਵਜ਼ੀਰ ਖਾਨ ਤਾਂ ਐ ਹਿੱਲਣ ਲੱਗ ਗਏ ਸੀ, ਤੇ ਤੂੰ ਕੀ ਚੀਜ਼ ਐ, ਕੀ ਚੀਜ਼ ਐ? ਮੈਂ ਅੱਜ ਇੱਕ ਗੱਲ ਕਹਿਣਾ, ਤੁਹਾਡੇ ਤੁਸੀਂ ਕੋਈ ਪੱਗ ਦੀ ਕਦਰ ਨਹੀਂ ਕਰਦੇ। ਜੇ ਪੱਗ ਦਾ ਮੁੱਲ ਪੁੱਛਣਾ ਤਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਪੁੱਛੋ, ਜਿਨੇ ਚਾਰ ਪੁੱਤ ਕੁਰਬਾਨ ਕੀਤੇ ਇਸ ਪੱਗ ਵਾਸਤੇ। ਬਾਪ ਦੁਨੀਆ ਤੋਂ ਗਿਆ ਪੱਗ ਵਾਸਤੇ, ਗੁਰੂ ਜੀ ਨੇ ਪਰਿਵਾਰ ਸ਼ਹੀਦ ਕਰਾਇਆ ਪੱਗ ਵਾਸਤੇ ਤੇ ਤੁਹਾਡੇ ਵਾਸਤੇ। ਕਈ ਲੋਕ ਸਾਡੀ ਸਿੱਖ ਕੌਮ ਦੇ ਜਰਨੈਲ ਸ਼ਹੀਦ ਹੋਏ ਪੱਗ ਵਾਸਤੇ, ਤੇ ਪੱਗਾਂ ਨੂੰ ਕਿੱਲ ਨਹੀਂ ਲੱਗੇ ਹੁੰਦੇ, ਅਖੇ ਡਿੱਗਦੀਆਂ ਲਹਿੰਦੀਆਂ। ਮੈਂ ਤੁਕਾਂ ਬੋਲਦਾ ਤੇ ਹੋ ਸਕਦਾ ਉਹ ਗਲਤ ਹੋ ਸਕਦੀਆਂ, ਪਰ ਮੈਂ ਮਾਫੀ ਮੰਗ ਲੈਣਾ। ਸਾਡੇ ਮੈਂ ਕਹੂੰਗਾ ਯੋਧਿਆਂ ਨੇ ਸੀਸ ਲੁਹਾਤੇ, ਤੇ ਜਦੋਂ ਅਰਦਾਸ ਹੁੰਦੀ ਉਹਦੇ ਵਿੱਚ ਕਹਿੰਦੇ ਆ ਬੰਦ ਬੰਦ ਕਟਾਏ। ਤੇ ਤੁਹਾਡੇ ਵਰਗੇ ਬੰਦੇ ਆ ਬੈਠੇ ਆ, ਜੇ ਤੁਸੀਂ ਇੱਕ ਦੂਜੇ ਦੀਆਂ ਪੱਗਾਂ ਲਾਹ ਕੇ ਆ ਸ਼ਬਦ ਬੋਲੋਗੇ ਤੇ ਤੁਸੀਂ ਕੱਲ ਨੂੰ ਉਹਨਾਂ ਨੂੰ ਕਿਵੇਂ ਕਹਿ ਦੋਗੇ ਜਿਹੜੇ ਪੱਗਾਂ ਦੇ ਖੱਤ ਪਏ ਹੋਏ ਆ? ਤੁਸੀਂ ਕਿਵੇਂ ਕਹਿ ਦੋਗੇ ਉਹਨਾਂ ਨੂੰ? ਸਾਨੂੰ ਮਰ ਜਾਣਾ ਚਾਹੀਦਾ। ਹੁਣ ਮਾਫੀ ਮੰਗੀ ਆ, ਮਾਫੀ ਚ ਗੁਰਦੀਪ ਰੰਧਾਵਾ ਕੀ ਆਂਦਾ? ਆਖੇ ਮੈਂ ਜੀ ਫਿਰ ਵੀ ਜੇ ਲੋਕਾਂ ਦੇ ਦਿਲ ਦਿਲ ਨੂੰ ਠੇਸ ਪਹੁੰਚੀ ਤਾਂ ਮੈਂ ਮਾਫੀ ਮੰਗਦਾ। ਸਾਡੇ ਵੀ ਯਾਰ ਘਰਾਂ 'ਚ ਪੱਗ ਬੰਨ੍ਹਦੇ ਆ, ਅਸੀਂ ਵੀ ਸਿੱਖੀ ਨਾਲ ਜੁੜੇ ਹੋਏ ਆ, ਤੇ ਸਾਡੇ ਅੰਮ੍ਰਿਤ ਛਕੇ ਹੋਏ ਬੰਦਿਆਂ ਨੇ। ਹੈਂ ਤੇਰੀ ਇਹੋ ਹੀ ਕਹਿੰਦਾ ਪੱਗ ਨੂੰ ਕਿੱਲ ਨਹੀਂ ਹੁੰਦੇ ਤੇ ਤੇਰੀ ਜ਼ੁਬਾਨ 'ਚ ਵੀ ਹੱਡੀ ਹੈ ਨਹੀਂ। ਜੇ ਤੂੰ ਕਿਸੇ ਮਾੜੇ ਘਰੋਂ ਹੁੰਦਾ ਤਾਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਤੇਰੇ ਘਰ 'ਚ ਬਹਿ ਜਾਣਾ ਸੀ, ਤੇਰੇ ਤੇ ਪਰਚਾ ਪੈਣਾ ਸੀ। ਇਹ ਬੰਦਾ ਗੁਰੂ ਦੀ ਦਿੱਤੀ ਹੋਈ ਸਿੱਖੀ ਨੂੰ, ਪੱਗ ਨੂੰ ਇਹ ਕਹਿ ਰਿਹਾ ਕਿ ਇਹਨੂੰ ਕਿੱਲ ਨਹੀਂ ਲੱਗੇ ਹੁੰਦੇ। ਤੇ ਮੈਂ ਭਗਵੰਤ ਮਾਨ ਨੂੰ ਕਹਿੰਦਾ, ਜੇਕਰ ਵਾਕਈ ਸਿੱਖ ਆਂ, ਜਾਂ ਫਿਰ ਇਹਦੇ ਉਹ ਕਰ ਪਾਏ ਤੇ ਦੋ ਸੌ ਪਚਾਨਵੇਂ ਦਾ ਪਰਚਾ, ਇਹਦਾ ਐਮਐਲਏ ਤੋਂ ਅਸਤੀਫਾ ਦਵਾ। ਉੱਠ ਯੋਧਿਆ, ਪੋਸਟਰਾਂ ਵਾਲਿਆ ਯੋਧਿਆ ਉੱਠ, ਉਹ ਬੈਨਰ ਵਾਲੇ ਯੋਧਿਆ ਉੱਠ। ਇੱਕ ਪਾਸੇ ਗੁਰੂ ਤੇਗ ਬਹਾਦਰ ਜੀ ਦੇ ਹਰ ਸ਼ਹਿਰ ਹਰ ਪਿੰਡ 'ਚ ਤੂੰ ਬੈਨਰ ਲਾਤੇ, ਪੋਸਟਰ ਲਾਤੇ ਆਇਆ ਕਰਕੇ ਫੋਟੋ ਖਿੱਚ ਕੇ, ਕੱਲਾ ਪੋਸਟਰਾਂ ਵਾਲਾ ਸਿੱਖ ਨਾ ਬਣ, ਹੁਣ ਬਣ ਇਸ ਟਾਈਮ ਸਿੱਖੀ ਵਿਖਾਓ, ਇੱਥੇ ਕਿਹੜੀ ਵਿਖਾਉਂਦੇ ਤੁਸੀਂ? ਤੇ ਗੁਰਦੀਪ ਸਿੰਘ ਰੰਧਾਵਿਆ, ਮੈਂ ਤੈਨੂੰ ਪੁੱਛਦਾ, ਓਏ ਸ਼ਰਮ ਕਰ।
ਆ ਪੋਹ ਦਾ ਮਹੀਨਾ ਆਉਣ ਵਾਲਾ, ਪੋਹ ਦਾ ਮਹੀਨਾ ਆਉਣ ਵਾਲਾ, ਇਹ ਪੋਹ ਦੇ ਮਹੀਨੇ ਚ ਆਪਦੇ ਜਵਾਕਾਂ ਨੂੰ ਜਾ ਕਿਤੇ ਮੈਂ ਕਹਿੰਦਾ ਬਿਨਾਂ ਕੋਟੀਆਂ ਤੋਂ ਬਹਾ ਦੇ, ਮੈਂ ਮੰਨ ਜੂੰਗਾ ਤੈਨੂੰ। ਤੇ ਉਹਨਾਂ ਵੱਲ ਝਾਤੀ ਮਾਰੋ ਜਿਹੜੇ ਚਾਰ ਜਿਹੜੇ ਸਾਹਿਬਜ਼ਾਦੇ, ਨਿੱਕੇ ਨਿੱਕੇ ਸਾਹਿਬਜ਼ਾਦੇ ਠੰਡੇ ਬੁਰਜ ਚ ਬਹਾਈ ਰੱਖੇ ਆ। ਤੈਨੂੰ ਇੰਨੀ ਉਮਰ ਹੋ ਗਈ ਤੇਰੀ, ਤੈਨੂੰ ਬੋਲਣ ਦੀ ਮੱਤ ਨਹੀਂ ਆਈ। ਤੇ ਉਹ ਨਿੱਕੇ ਨਿੱਕੇ ਗੁਰੂ ਦੇ ਸਾਹਿਬਜ਼ਾਦਿਆਂ ਨੇ ਵੱਡੇ ਵੱਡੇ ਜਿਹੜੇ ਫਨਕਾਰ ਬੈਠੇ ਸੀ ਉਹਨਾਂ ਦੀ ਬੋਲਤੀ ਬੰਦ ਕਰਾਤੀ ਸੀ। ਤੂੰ ਗੱਲ ਕਰੇਗਾ, ਤੂੰ ਕਹੇਗਾ ਕਿ ਅਸੀਂ ਖੁਦ ਪੱਗਾਂ ਵਾਲੇ ਹੁੰਨੇ ਆ, ਕੁੱਟਦੇ ਮਾਰਦੇ ਸਾਨੂੰ ਕੋਈ ਦਿੱਕਤ ਨਹੀਂ ਸੀ, ਪਰ ਆ ਪੱਗ ਲਾਹ ਕੇ ਤੇ ਇੱਕ ਕੋਈ ਇਹਨਾਂ ਦਾ ਨਮੂਨਾ ਹੋਰ ਬੋਲੀ ਜਾਂਦਾ ਬੇਗੈਰਤ ਉਹਦੇ ਖੂਨ ਦੇ ਵਿੱਚ, ਕਹਿੰਦਾ ਆਪਦੀਆਂ ਆਪਦੀਆਂ ਪੱਗਾਂ ਦੇ ਰੰਗ ਪਛਾਣ ਕੇ ਲਿਆਓ। ਆ ਫਿੱਟੇ ਲਾਹਨਤ ਤੁਹਾਡੀ ਇਹੋ ਜੀ ਸਰਕਾਰ ਦੇ, ਫਿੱਟੇ ਲਾਹਨਤ ਤੁਹਾਡੀ ਇਹੋ ਜੀ ਸੋਚ ਤੇ। ਓਏ ਤੁਸੀਂ ਇਹ ਗੱਲ ਕਿਸੇ ਵਿਅਕਤੀ ਨੂੰ ਨਹੀਂ ਕਹੀ, ਮੈਂ ਲੋਕਾਂ ਨੂੰ ਕਹਿਣਾ ਜੇਕਰ ਵੋਟ ਦਾ ਮੁੱਲ ਪਛਾਣਨਾ ਹੋਵੇ ਤੇ ਵੋਟ ਦਾ ਮੁੱਲ ਪੁੱਛਣਾ ਹੋਵੇ ਬਾਬਾ ਸਾਹਿਬ ਅੰਬੇਦਕਰ ਨੂੰ ਪੁੱਛੋ ਜੇ। ਜੇਕਰ ਸਿੱਖੀ ਦਾ ਮੁੱਲ ਪੁੱਛਣਾ ਹੋਵੇ, ਜੇਕਰ ਪੱਗ ਦਾ ਮੁੱਲ ਪੁੱਛਣਾ ਹੋਵੇ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਪੁੱਛੋ ਜੇ। ਉਹ ਜਿਹਨੇ ਤੁਹਾਡੇ ਵਾਸਤੇ, ਤੁਹਾਡੀ ਪੱਗ ਵਾਸਤੇ, ਤੁਹਾਡੇ ਕਿਰਦਾਰ ਵਾਸਤੇ ਆਪਦੇ ਚਾਰੇ ਪੁੱਤ ਕੁਰਬਾਨ ਕਰਤੇ। ਅਸੀਂ ਇਕੱਲੇ ਮੈਨੂੰ ਮੈਂ ਕਵਾਂ ਕੀ ਤੇ ਫਿਰ ਮੇਰੀ ਗੱਲ ਦਾ ਮੁੱਦਾ ਬਣਾ ਲੈਣਗੇ ਕਿਉਂਕਿ ਮੈਂ ਮਾੜੇ ਘਰੋਂ ਆ। ਤੁਸੀਂ ਇਕੱਲੇ ਸ਼ਹੀਦੀ ਦਿਹਾੜਿਆਂ ਤੇ ਪੋਸਟਰ ਲਾਉਣ ਜੋਗਰੇ ਆ, ਤੁਸੀਂ ਕਦਰ ਨਹੀਂ ਕਰਦੇ ਉਹਨਾਂ ਦੀ। ਤੇ ਮੈਂ ਕਹਿੰਦਾ ਵਾਕਈ ਜੇ ਤੂੰ ਗੁਰੂ ਨੂੰ ਮੰਨਦਾ ਨਾ, ਆਪਦੇ ਆਪ ਅਸਤੀਫਾ ਦੇ ਦੇ ਤੇ ਜਾਂ ਕਹਿ ਦੇ ਕਿ ਆਹ ਜਿਹੜੀ ਜ਼ੁਬਾਨ ਸੀ ਇਹ ਹੰਕਾਰ ਦੇ ਵਿੱਚ ਵਜ਼ੀਰ ਖਾਨ ਦੀ ਆਤਮਾ ਫੜ ਗਈ ਸੀ। ਫਰਕ ਇੰਨਾ ਹੀ ਆ, ਵਜ਼ੀਰ ਖਾਨ ਤਾਂ ਮਰ ਗਿਆ, ਪਰ ਸਾਨੂੰ ਇੰਜ ਜਾਪਦਾ ਜਿਵੇਂ ਝਾੜੂ ਵਾਲਿਆਂ ਦੇ ਵਿੱਚ ਪੱਗ ਬੰਨ੍ਹ ਕੇ ਵਜ਼ੀਰ ਖਾਨ ਫਿਰਦਾ ਹੋਵੇ ਤੇ ਸਿੱਖਾਂ ਨੂੰ ਢਾਹ ਲਾਉਂਦਾ ਹੋਵੇ। ਮੈਨੂੰ ਜਾਪਦਾ ਅੱਜ ਇਹ ਗੱਲ। ਮੈਂ ਭਗਤ ਸਿੰਘ, ਮੈਂ ਇਹ ਗੱਲ ਕਹੂੰਗਾ, ਭਗਵੰਤ ਮਾਨ ਸਿਆਂ ਸ਼ਹੀਦਾਂ ਤੇ ਨਾਂ ਤੇ ਨਹੀਂ ਚੱਲ ਸਕਿਆ, ਗੁਰੂ ਦੀ ਤਾਂ ਗੱਲ ਸੁਣ ਲਾ। ਗੁਰੂ ਦੀ ਪੱਗ ਨੂੰ ਉਹ ਕਹਿ ਗਿਆ, ਪਰ ਤੁਸੀਂ ਕੀ ਕਹੋਗੇ? ਤੁਸੀਂ ਖੁਦ ਮੁੱਖ ਮੰਤਰੀ ਬਣਨ ਵਾਸਤੇ ਸਿਰ ਤੇ ਪੱਗਾਂ ਸਾਜੀਆਂ। ਲੋਕ ਮੈਨੂੰ ਕਹਿਣਗੇ ਐਮਐਲਏ ਬਣਨਾ ਪੱਗ ਬੰਨ੍ਹ ਲਾ। ਮੈਂ ਕਿਹਾ ਕੇਜਰੀਵਾਲ ਦੇ ਕਿੰਨੇ ਫੁੱਟ ਦੀ ਬੰਨ੍ਹੀ ਆ, ਦੱਸੋ ਮੈਨੂੰ। ਇਹ ਜਿਹਨੇ ਪੱਗ ਬੰਨ੍ਹੀ ਸੀ ਤੇ ਜਿਹਦੀ ਪੱਗ ਲੱਥੀ ਆ, ਫਿਰ ਉਹ ਸਰਕਾਰ ਦੀ ਉਡੀਕ ਨਾ ਕਰਦਾ। ਵਜ਼ੀਰ ਖਾਨ ਹੋਰਾਂ ਵਰਗਿਆਂ ਦੇ ਕੋਲ ਸਾਮਰਾਜ ਸੀਗਾ ਤੇ ਗੁਰੂ ਗੋਬਿੰਦ ਸਿੰਘ ਹੋਰਾਂ ਜੀ ਕੋਲ ਸੱਚਾਈ ਸੀ।
ਢਾਹ ਲਾ ਕੇ ਰੱਖਤੀ ਸੀ ਉਹਨਾਂ ਨੂੰ, ਲੁਕਣ ਲੱਗ ਗਏ ਸੀ ਉਹ, ਤੇ ਤੁਸੀਂ ਇਹਨਾਂ ਤੋਂ ਲੁਕ ਗਏ ਕਿਉਂਕਿ ਤੁਸੀਂ ਕਦਰ ਨਹੀਂ ਕਰਦੇ। ਤੁਸੀਂ ਸਿਰਫ ਤੇ ਸਿਰਫ ਵੋਟਾਂ ਵਾਸਤੇ ਫਤਿਹ ਬੁਲਾਤੀ, ਕਦੇ ਕੁਛ ਬੁਲਾਤਾ, ਕਦੇ ਕੁਛ ਬੁਲਾਤਾ। ਮੈਂ ਕਹਿੰਦਾ ਸਾਰੇ ਧਰਮਾਂ ਦਾ ਸਤਿਕਾਰ ਕਰੋ, ਪਰ ਮੈਂ ਤੁਹਾਨੂੰ ਕਹਿੰਦਾ ਜੇ ਤੁਸੀਂ ਇੱਕ ਦੂਜੇ ਦੀਆਂ ਪੱਗਾਂ ਲਾਹ ਕੇ ਸਿੱਖੀ ਨੂੰ ਆਹ ਕੁਛ ਬੋਲਦੇ ਰਹੇ ਤਾਂ ਸਾਨੂੰ ਦੂਜੇ ਕੀ ਕਹਿਣਗੇ? ਵੱਡੇ ਯੋਧਿਓ, ਹੰਕਾਰੀਓ, ਤੁਸੀਂ ਕੀ ਕਹੋਗੇ? ਗੁਰਦੀਪ ਰੰਧਾਵੇ ਨੇ ਮਾਫੀ ਮੰਗ ਲਈ ਆ, ਪਰ ਮਾਫੀ ਮੰਗੇ ਨਾਲ ਉਹ ਬੋਲ ਕਦੇ ਸੈੱਟ ਨਹੀਂ ਹੋ ਸਕਦੇ। ਤੇ ਭਗਵੰਤ ਮਾਨ ਸੱਚਾ ਸਿੱਖ ਹੋਣ ਦਾ ਫਰਜ਼ ਨਿਭਾਵੇ, ਇਹਨੂੰ ਦਸਾਂ ਦਿਨਾਂ ਵਾਸਤੇ ਸਸਪੈਂਡ ਕਰਦੇ ਐਮਐਲਏ ਤੋਂ। ਕਿੱਡਾ ਬਿਆਨ ਘਟੀਆ ਦਿੱਤਾ ਉਹਨੇ, ਉਹ ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ ਸਾਰਿਆਂ ਨੂੰ। ਤੇ ਜਿਹੜੇ ਕਾਂਗਰਸੀ ਸੀ ਰਜਾਈਆਂ ਲੈ ਕੇ ਸੁੱਤੇ ਪਏ ਆ, ਤੁਸੀਂ ਬੋਲੋ ਉਹਨਾਂ ਨੂੰ, ਕਹੋ ਭਾਈ ਇਹਨੂੰ ਦੋ ਸੌ ਪਚਾਨਵੇਂ ਦਾ ਪਰਚਾ ਪਾਏ ਤੇ ਪਾਏ ਤੇ ਪਰਚਾ। ਕੁਛ ਨਹੀਂ ਬੋਲੋਗੇ ਤੁਸੀਂ, ਸਰਕਾਰਾਂ ਦੀ ਉਡੀਕ 'ਚ ਬੈਠੇ ਆ। ਸਰਕਾਰ ਵਾਲਿਆਂ ਦੇ ਸਾਡੀ ਗੋਡਣੀਆਂ ਲਵਾ ਦੋਗੇ। ਕਿਹੜੀਆਂ ਗੋਡਣੀਆਂ ਲਵਾਉਣੀਆਂ ਤੁਸੀਂ? ਇੱਕ ਦੂਜੇ ਨੂੰ ਕੋਡਾ ਕਰਨ ਤੇ ਰਹੋ ਜੇ ਵੀ ਕਦੇ ਉਹਨੇ ਗੋਡਣੀਆਂ ਲਵਾਤੀਆਂ, ਕਦੇ ਉਹਨੇ ਗੋਡਣੀਆਂ ਲਵਾਤੀਆਂ, ਤੇ ਤੁਸੀਂ ਸਵਾਰਨਾ ਕੱਖ ਨਹੀਂ ਕਿਸੇ ਨੇ ਕਿਸੇ ਦਾ। ਮੈਨੂੰ ਯਾਰ ਕਿੱਡੀ ਯਾਰ ਬੰਦੇ ਚੁੱਪ ਕਰਕੇ ਬੈਠੇ, ਮੈਂ ਤਿੰਨ ਦਿਨ ਹੋ ਗਏ ਅੱਜ ਕਿ ਮੈਂ ਵੇਖਦਾ, ਇੱਕ ਮੇਰੇ ਤੋਂ ਛੋਟੀ ਜਿਹੀ ਗਲਤੀ ਹੋਈ ਸੀ, ਮੈਨੂੰ ਫੋਨ ਤੇ ਫੋਨ ਚੜ੍ਹ ਗਏ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਬੇਨਤੀ ਕਰਦਾ ਕਿ ਜਥੇਦਾਰ ਸਾਹਿਬ ਜੀ, ਇਸ ਵਿਅਕਤੀ ਨੂੰ ਅਕਾਲ ਤਖਤ ਸਾਹਿਬ ਸੱਦ ਕੇ ਨਾ ਇਹਨੂੰ ਫਲੱਸ਼ਾਂ ਸਾਫ਼ ਕਰਨ ਦੀ ਡਿਊਟੀ ਲਾਓ, ਇਹਦੀ ਉੱਥੇ ਡਿਊਟੀ ਲਾਓ ਵੀ ਇੱਥੇ ਵੀਹ ਦਿਨ ਨੌਕਰੀ ਕਰ, ਸਾਨੂੰ ਪਤਾ ਲਾ ਇਹਨੂੰ ਪਤਾ ਲੱਗ ਜੇ। ਤੇ ਨਾਲ ਨਾਲ ਇਹਨੂੰ ਦੱਸਣਾ ਵੀ ਆਹ ਇੱਕ ਬੰਦਾ ਛੱਡ ਦੋ ਜੇ ਜਿਹਨੂੰ ਇਤਿਹਾਸ ਦਾ ਪਤਾ, ਤੇ ਉਹ ਦੱਸੀ ਜਾਵੇ ਵਜ਼ੀਰ ਖਾਨ ਕੋਲੇ ਆਹ ਸਾਮਰਾਜ ਸੀ, ਮੁਗਲਾਂ ਕੋਲੇ ਆਹ ਸੀ, ਤੇ ਉਹਨਾਂ ਦੀਆਂ ਲੱਕ ਨੱਕ ਨਾਲ ਲਕੀਰਾਂ ਕਢਾਈਆਂ, ਤੇ ਤੂੰ ਤਾਂ ਬੱਲੇ ਐਮਐਲਏ ਆ, ਉਹ ਵੀ ਸਾਲ ਦਾ ਰਹਿ ਗਿਆ। ਉਹ ਵਾਹ ਬੇਲੀਓ, ਸਾਡੇ ਖੂਨ ਚੋਂ ਗੈਰਤ ਜਾਂਦੀ ਰਹੀ। ਮੈਨੂੰ ਕਿਸੇ ਵਿਅਕਤੀ ਨਾਲ ਤੁਸੀਂ ਕੁੱਟਮਾਰ ਕੀਤੀ ਆ ਕੋਈ ਦੁੱਖ ਨਹੀਂ, ਕਿਉਂਕਿ ਉਹ ਸਾਰੇ ਆਪਦੀਆਂ ਆਪਦੀਆਂ ਸਰਕਾਰਾਂ 'ਚ ਗੁੰਡਾਗਰਦੀਆਂ ਵਿਖਾਉਂਦੇ ਰਹੇ ਆ, ਤੁਹਾਡੇ ਤੇ ਵੀ ਕਰਦੇ ਰਹੇ ਆ ਗੁੰਡਾਗਰਦੀਆਂ। ਐਮਸੀ ਇਲੈਕਸ਼ਨਾਂ ਵੇਲੇ ਤੁਹਾਡੇ ਕਈਆਂ ਦੇ ਝਾੜੂ ਵਾਲਿਆਂ ਦੇ ਮੂੰਹ ਕੁੱਟੇ ਸੀ ਉਹਨਾਂ ਨੇ, ਚਪੇੜੇ ਮਾਰੇ ਸੀ। ਮੈਂ ਇਸ ਗੱਲ ਤੇ ਕੁਛ ਨਹੀਂ ਬੋਲਿਆ, ਫਾਈਲਾਂ ਖੋਹ ਕੇ ਇਹ ਵੀ ਭੱਜਦੇ ਰਹੇ ਆ, ਮੈਂ ਕੱਖ ਨਹੀਂ ਬੋਲਿਆ। ਪਰ ਯਾਰ ਤੁਸੀਂ ਆਹ ਤੇਰਾ ਬਿਆਨ ਆ ਜਿਹੜਾ, ਇਹ ਬਿਆਨ ਗਲਤ ਸੀ ਗੁਰਦੀਪ ਰੰਧਾਵਿਆ, ਤੇਰਾ ਇਹ ਬਿਆਨ ਗਲਤ ਸੀ, ਤੇ ਤੇਰੇ ਬਿਆਨ ਤੇ ਤੇਰਾ ਮੁੱਖ ਮੰਤਰੀ ਦਾ ਮੂੰਹ ਸਿਉਂਤਾ ਗਿਆ। ਕੁਲਤਾਰ ਸਿੰਘ ਸੰਧਵਾਂ ਗੁਰੂ ਦੀ ਗੱਲ ਕਰਨ ਵਾਲਾ, ਮੂੰਹ ਸਿਉਂਤਾ ਗਿਆ। ਹਰਜੋਤ ਬੈਂਸ ਵੱਡੇ ਵੱਡੇ ਦਾਅਵੇ ਕਰਨ ਵਾਲਾ ਸੱਚਾ ਸਿੱਖ ਆ ਭਗਵੰਤ ਮਾਨ, ਸੱਚਾ ਸਿੱਖ ਆ ਭਗਵੰਤ ਮਾਨ, ਉਹ ਚੁੱਪ ਹੋ ਕੇ ਬਹਿ ਗਿਆ। ਕੀ ਹੋ ਗਿਆ? ਕਰ ਕੀ ਲਿਆ? ਕੱਖ ਨਹੀਂ। ਹੈਂ, ਤੁਸੀਂ ਗੱਲਾਂ ਵਾਲੇ ਆ, ਸਿਰਫ ਤੇ ਸਿਰਫ ਗੱਲਾਂ ਵਾਲੇ ਆ। ਮੈਂ ਪੰਜਾਬ ਦੇ ਲੋਕਾਂ ਕੋਲੋਂ ਦੋਨੇ ਹੱਥ ਜੋੜ ਕੇ ਸਿਰ ਨਵਾ ਕੇ ਮਾਫੀ ਮੰਗਦਾ, ਪਰ ਜੇਕਰ ਤੁਸੀਂ ਇਹ ਗੱਲ ਕਹਿੰਦੇ ਆ ਵੀ ਇਹ ਬੰਦੇ ਨੇ ਗੱਲ ਕਹੀ ਆ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਆ, ਇਹ ਬਿਆਨ ਪਾਸੇ ਰਹਿ ਗਿਆ। ਦੂਜਾ ਬਿਆਨ ਚੱਕੋ, ਆਪਦੀਆਂ ਆਪਦੀਆਂ ਪੱਗਾਂ ਪਛਾਣ ਕੇ ਲਿਆਓ। ਸ਼ਰਮ ਆਉਣੀ ਚਾਹੀਦੀ ਆ। ਤੇ ਮੈਂ ਫਿਰ ਵੀ ਪੰਜਾਬ ਦੇ ਲੋਕਾਂ ਨੂੰ ਕਹੂੰਗਾ, ਜੇ ਵੋਟ ਦਾ ਮੁੱਲ ਪਤਾ ਕਰਨਾ ਤਾਂ ਬਾਬਾ ਸਾਹਿਬ ਅੰਬੇਦਕਰ ਤੋਂ ਕਰੋ। ਜੇ ਉਹਦੇ ਵੀ ਜਿਹੜੇ ਚਾਰ ਪੁੱਤ ਸੀ ਨਾ ਬਿਨਾਂ ਦਵਾਈਆਂ ਤੋਂ, ਤੇ ਉਹਨਾਂ ਦੀ ਜਿਹੜੀ ਪਹਿਲਾਂ ਵਾਲੀ ਘਰ ਵਾਲੀ ਸੀ, ਤੇ ਉਹ ਲੋਕਾਂ ਦੇ ਭਾਂਡੇ ਮਾਂਜਣੇ, ਮੈਂ ਜੀਵਨੀ ਦੇ ਵਿੱਚ ਵੇਖਿਆ, ਕੰਮਕਾਰ ਕਰਨਾ, ਤੇ ਉਹ ਵੋਟ ਦਾ ਮੁੱਲ ਉਹਨਾਂ ਨੂੰ ਪੁੱਛੋ, ਪੱਗ ਦਾ ਮੁੱਲ ਪੁੱਛਣਾ ਗੁਰੂ ਸਾਹਿਬ ਨੂੰ ਪੁੱਛੋ। ਤੁਹਾਡੇ ਪੁੱਤ ਦੇ ਤਾਂ ਨੰਗੇ ਪੈਰ ਹੋਣ, ਤੁਹਾਡੀਆਂ ਨਲੀਆਂ ਬਾਹਰ ਆ ਜਾਂਦੀਆਂ, ਹਾਏ ਹਾਏ ਠੰਡਾ ਠੰਡਾ ਠੰਡਾ। ਤੁਹਾਡੇ ਪੁੱਤ ਦੇ ਕੰਡਾ ਵੱਜਦੇ, ਤੁਸੀਂ ਕੰਡਾ ਕਿਵੇਂ ਕਰਦੇ ਆ? ਮੇਰੇ ਪੁੱਤ ਦੇ ਕੰਡਾ ਵੱਜ ਗਿਆ। ਓਏ ਉਹਨਾਂ ਨੇ ਤਾਂ ਆਪਦੇ ਪੁੱਤ ਹੀ ਜੰਗ 'ਚ ਭੇਜੇ ਆ, ਜਿਹੜੇ ਬਚਪਨ ਚੋਲੇ ਨਿਕਲੇ ਨਹੀਂ ਸੀ, ਸ਼ਹੀਦੀਆਂ ਪਾ ਕੇ ਬਹਿ ਗਏ ਤੁਹਾਡੇ ਵਰਗੇ ਨਮੂਨਿਆਂ ਵਾਸਤੇ। ਤੇ ਆਹ ਨਮੂਨੇ ਕੀ ਬੋਲੀ ਜਾਂਦੇ ਆ? ਮੈਂ ਤੁਹਾਨੂੰ ਬੇਨਤੀ ਕਰਦਾ, ਪੰਜਾਬ ਦੇ ਜਿਹੜੇ ਸਿੱਖ ਭਾਈਚਾਰਾ, ਗੁਰੂ ਦੇ ਸਿੱਖਾਂ ਨੂੰ ਬੇਨਤੀ ਕਰਦਾ ਕਿ ਜੇ ਮੇਰੀ ਗੱਲ ਸਹੀ ਆ ਤੇ ਭਗਵੰਤ ਮਾਨ ਤੱਕ ਪਹੁੰਚਾ ਦਿਓ। WhatsApp ਤੁਹਾਨੂੰ ਮੈਂ ਵੀ ਕਰ ਦੇਣੀ ਆ ਕਿ ਜੇ ਵਾਕਈ ਸੱਚਾ ਸਿੱਖ ਆ, ਇਸ ਵਿਅਕਤੀ ਨੂੰ ਪੰਦਰਾਂ ਤੋਂ ਵੀਹ ਦਿਨਾਂ ਵਾਸਤੇ ਸਸਪੈਂਡ ਕਰ ਦੇ। ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਉੱਥੇ ਬਾਥਰੂਮ ਤੇ ਫਲੱਸ਼ਾਂ ਸਾਫ਼ ਕਰਨ ਤੇ ਰੱਖੋ, ਨਾਲ ਇੱਕ ਇਹਨਾਂ ਦੇ ਬੰਦਾ ਛੱਡ ਦਿਓ ਜਿਹੜਾ ਦੱਸੀ ਜਾਵੇ ਇਹਨਾਂ ਨੂੰ ਕਿ ਮੁਗਲ ਬੜੇ ਤਗੜੇ ਸੀ, ਵਜ਼ੀਰ ਖਾਨ ਹੋਰੀ ਬੜੇ ਤਗੜੇ ਸੀ, ਤੇ ਉਹ ਡਰਦੇ ਕਮਰਿਆਂ 'ਚ ਲੁਕ ਜਾਂਦੇ ਸੀ, ਤੇ ਤੂੰ ਚੀਜ਼ ਕੀ ਹੈ ਬੱਲੇ, ਇੱਕ ਸਾਲ ਦਾ ਐਮਐਲਏ ਰਹਿ ਗਿਆ ਤੂੰ। ਇਹ ਬੇਨਤੀ ਹੈ ਗੱਲਾਂ, ਬਾਕੀ ਮੈਂ ਜੇ ਕੁਝ ਗਲਤ ਬੋਲ ਗਿਆ, ਮੈਂ ਸਿਰ ਨਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ ਜੀ। ਪਰ ਮੈਂ ਦੋ ਤਿੰਨ ਦਿਨ ਹੋ ਗਏ ਵੇਖੀ ਜਾਂਦਾ ਸੀ ਵੀ ਇਹ ਬੰਦੇ ਨੂੰ ਕੋਈ ਜਵਾਬ ਦਿੰਦਾ, ਕੋਈ ਨਿਕਲਦਾ ਕੋਈ ਬਾਹਰ, ਕੱਲੀ ਸ਼ੇਅਰ ਕਰੀ ਗਏ ਫੋਟੋ। ਗੁਰਦੀਪ ਰੰਧਾਵੇ ਨੇ ਆਹ ਕਿਹਾ, ਉਹ ਇੱਕ ਕਹਿੰਦਾ ਮਾੜੀ ਗੱਲ, ਥੱਲੇ ਲਿਖਤੀ ਮਾੜੀ ਗੱਲ। ਮੂੰਹ ਤੇ ਕਹੋ ਯਾਰ ਮਾੜੀ ਗੱਲ ਆ, ਕਹੋ ਉਹਨਾਂ ਨੂੰ ਤੁਸੀਂ ਤੁਹਾਡੇ ਚ ਹੰਕਾਰ ਕਾਹਦਾ ਆਇਆ। ਕੋਈ ਗੱਲ ਨਹੀਂ, ਦੋ ਹਜ਼ਾਰ ਸਤਾਈ ਦੇ ਵਿੱਚ ਦੱਸਣਗੇ ਲੋਕ ਤੁਹਾਨੂੰ, ਜਦੋਂ ਤੁਹਾਡੇ ਝਾੜੂ ਨੂੰ ਲਾਇਆ ਨਾ ਚੁੱਲ੍ਹੇ ਦੇ ਵਿੱਚ, ਉਦੋਂ ਤੁਹਾਨੂੰ ਪਤਾ ਲੱਗਣਾ ਹੈ। ਅੱਜ ਦੀ ਇੱਕ ਯਾਦ ਰੱਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿਹੜੇ ਐਮਐਲਏ ਇਹਨਾਂ ਦੇ ਬਣੇ ਬੈਠੇ ਆ, ਜਿਹੜੇ ਆਪਦੇ ਆਪ ਗੁਰੂ ਘਰਾਂ ਦੇ ਵਿੱਚ ਜਾ ਕੇ ਮੱਥਾ ਟੇਕਦੇ ਆ, ਨੇ ਫਾਲਾ, ਮੈਂ ਅਰਦਾਸ ਕਰਦਾ ਪ੍ਰਮਾਤਮਾ ਅੱਗੇ ਕਿ ਇਹਨਾਂ ਲੋਕਾਂ ਨੂੰ ਮੱਤ ਬੁੱਧ ਆਵੇ, ਪਰ ਮੱਤ ਬੁੱਧ ਆਉਣ ਤੋਂ ਪਹਿਲਾਂ ਮੈਂ ਸੁਣਿਆ ਪ੍ਰਮਾਤਮਾ ਤੂੰ ਮੱਤ ਮਾਰਦਾ ਹੁੰਨਾ, ਤੇ ਇਹਨਾਂ ਦੀ ਮੱਤ ਮਾਰੀ ਤਾਂ ਪਈ ਆ, ਪਰ ਇਦੋਂ ਮੱਤ ਹੋਰ ਮਾਰਦੇ, ਇਹਨਾਂ ਨੂੰ ਪਤਾ ਲੱਗ ਜੇ ਰੱਬ ਹੁੰਦਾ ਕੀ ਚੀਜ਼ ਆ, ਰੱਬ ਹੁੰਦਾ ਕੀ ਚੀਜ਼ ਆ।